ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਅਤੇ ਮਜੀਠਾ ਹਲਕੇ ਦੀ ਵਿਧਾਇਕਾ ਬੀਬੀ Ganieve Kaur Majithia ਅਤੇ ਉਹਨਾਂ ਦੇ ਸੁਪੁੱਤਰ ਪ੍ਰਹਿਲਾਦ ਸਿੰਘ ਮਜੀਠੀਆ ਤਖ਼ਤ ਸ੍ਰੀ ਦਮਦਮਾ ਸਾਹਿਬ TalwandiSabo ਵਿਖੇ ਨਤਮਸਤਕ ਹੋਏ ਤੇ ਪਰਿਵਾਰ ਦੀ ਭਲਾਈ ਲਈ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਇਸ ਮੌਕੇ Ganieve Kaur Majithia ਨੇ ਇਸ ਨੂੰ ਆਪਣਾ ਨਿੱਜੀ ਦੌਰਾ ਦੱਸਿਆ। ਪੱਤਰਕਾਰਾਂ ਵੱਲੋਂ ਜ਼ਿਆਦਾ ਜ਼ੋਰ ਪਾਉਣ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਅਕਾਲ ਪੁਰਖ ਤੇ ਭਰੋਸਾ ਹੈ ਕਿ ਜਲਦ ਹੀ ਸਭ ਕੁਝ ਠੀਕ ਹੋ ਜਾਵੇਗਾ।
ਕਿਲਬਿਖ ਸਭ ਨਾਸੇ। ਹਰ ਸਿਮਰਤ ਕਿਲਬਿਖ ਸਭ ਨਾਸੇ। ਹਰ ਸਿਮਰਤ ਕਿਲਬਿਖ ਸਭ ਨਾਸੇ। ਹਰ ਸਿਮਰਤ ਕਿਲਬਿਖ ਸਭ ਨਾਸੇ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ। ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਅਤੇ ਮਜੀਠਾ ਹਲਕੇ ਦੀ ਵਿਧਾਇਕਾ ਬੀਬੀ Ganieve Kaur Majithia ਅਤੇ ਉਹਨਾਂ ਦੇ ਸੁਪੁੱਤਰ ਪ੍ਰਹਿਲਾਦ ਸਿੰਘ ਮਜੀਠੀਆ ਤਖ਼ਤ ਸ੍ਰੀ ਦਮਦਮਾ ਸਾਹਿਬ TalwandiSabo ਵਿਖੇ ਨਤਮਸਤਕ ਹੋਏ ਤੇ ਪਰਿਵਾਰ ਦੀ ਭਲਾਈ ਲਈ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਇਸ ਮੌਕੇ Ganieve Kaur Majithia ਨੇ ਇਸ ਨੂੰ ਆਪਣਾ ਨਿੱਜੀ ਦੌਰਾ ਦੱਸਿਆ। ਪੱਤਰਕਾਰਾਂ ਵੱਲੋਂ ਜ਼ਿਆਦਾ ਜ਼ੋਰ ਪਾਉਣ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਅਕਾਲ ਪੁਰਖ ਤੇ ਭਰੋਸਾ ਹੈ ਕਿ ਜਲਦ ਹੀ ਸਭ ਕੁਝ ਠੀਕ ਹੋ ਜਾਵੇਗਾ।
ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨ। ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨ।
ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਅਤੇ ਮਜੀਠਾ ਹਲਕੇ ਦੀ ਵਿਧਾਇਕਾ ਬੀਬੀ Ganieve Kaur Majithia ਅਤੇ ਉਹਨਾਂ ਦੇ ਸੁਪੁੱਤਰ ਪ੍ਰਹਿਲਾਦ ਸਿੰਘ ਮਜੀਠੀਆ ਤਖ਼ਤ ਸ੍ਰੀ ਦਮਦਮਾ ਸਾਹਿਬ TalwandiSabo ਵਿਖੇ ਨਤਮਸਤਕ ਹੋਏ ਤੇ ਪਰਿਵਾਰ ਦੀ ਭਲਾਈ ਲਈ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਇਸ ਮੌਕੇ Ganieve Kaur Majithia ਨੇ ਇਸ ਨੂੰ ਆਪਣਾ ਨਿੱਜੀ ਦੌਰਾ ਦੱਸਿਆ। ਪੱਤਰਕਾਰਾਂ ਵੱਲੋਂ ਜ਼ਿਆਦਾ ਜ਼ੋਰ ਪਾਉਣ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਅਕਾਲ ਪੁਰਖ ਤੇ ਭਰੋਸਾ ਹੈ ਕਿ ਜਲਦ ਹੀ ਸਭ ਕੁਝ ਠੀਕ ਹੋ ਜਾਵੇਗਾ।
ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ। ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਅਤੇ ਮਜੀਠਾ ਹਲਕੇ ਦੀ ਵਿਧਾਇਕਾ ਬੀਬੀ Ganieve Kaur Majithia ਅਤੇ ਉਹਨਾਂ ਦੇ ਸੁਪੁੱਤਰ ਪ੍ਰਹਿਲਾਦ ਸਿੰਘ ਮਜੀਠੀਆ ਤਖ਼ਤ ਸ੍ਰੀ ਦਮਦਮਾ ਸਾਹਿਬ TalwandiSabo ਵਿਖੇ ਨਤਮਸਤਕ ਹੋਏ ਤੇ ਪਰਿਵਾਰ ਦੀ ਭਲਾਈ ਲਈ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਇਸ ਮੌਕੇ Ganieve Kaur Majithia ਨੇ ਇਸ ਨੂੰ ਆਪਣਾ ਨਿੱਜੀ ਦੌਰਾ ਦੱਸਿਆ। ਪੱਤਰਕਾਰਾਂ ਵੱਲੋਂ ਜ਼ਿਆਦਾ ਜ਼ੋਰ ਪਾਉਣ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਅਕਾਲ ਪੁਰਖ ਤੇ ਭਰੋਸਾ ਹੈ ਕਿ ਜਲਦ ਹੀ ਸਭ ਕੁਝ ਠੀਕ ਹੋ ਜਾਵੇਗਾ।
ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਦੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ। ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਦੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਅਤੇ ਮਜੀਠਾ ਹਲਕੇ ਦੀ ਵਿਧਾਇਕਾ ਬੀਬੀ Ganieve Kaur Majithia ਅਤੇ ਉਹਨਾਂ ਦੇ ਸੁਪੁੱਤਰ ਪ੍ਰਹਿਲਾਦ ਸਿੰਘ ਮਜੀਠੀਆ ਤਖ਼ਤ ਸ੍ਰੀ ਦਮਦਮਾ ਸਾਹਿਬ TalwandiSabo ਵਿਖੇ ਨਤਮਸਤਕ ਹੋਏ ਤੇ ਪਰਿਵਾਰ ਦੀ ਭਲਾਈ ਲਈ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਇਸ ਮੌਕੇ Ganieve Kaur Majithia ਨੇ ਇਸ ਨੂੰ ਆਪਣਾ ਨਿੱਜੀ ਦੌਰਾ ਦੱਸਿਆ। ਪੱਤਰਕਾਰਾਂ ਵੱਲੋਂ ਜ਼ਿਆਦਾ ਜ਼ੋਰ ਪਾਉਣ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਅਕਾਲ ਪੁਰਖ ਤੇ ਭਰੋਸਾ ਹੈ ਕਿ ਜਲਦ ਹੀ ਸਭ ਕੁਝ ਠੀਕ ਹੋ ਜਾਵੇਗਾ।
ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਦੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ। ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਦੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਅਤੇ ਮਜੀਠਾ ਹਲਕੇ ਦੀ ਵਿਧਾਇਕਾ ਬੀਬੀ Ganieve Kaur Majithia ਅਤੇ ਉਹਨਾਂ ਦੇ ਸੁਪੁੱਤਰ ਪ੍ਰਹਿਲਾਦ ਸਿੰਘ ਮਜੀਠੀਆ ਤਖ਼ਤ ਸ੍ਰੀ ਦਮਦਮਾ ਸਾਹਿਬ TalwandiSabo ਵਿਖੇ ਨਤਮਸਤਕ ਹੋਏ ਤੇ ਪਰਿਵਾਰ ਦੀ ਭਲਾਈ ਲਈ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਇਸ ਮੌਕੇ Ganieve Kaur Majithia ਨੇ ਇਸ ਨੂੰ ਆਪਣਾ ਨਿੱਜੀ ਦੌਰਾ ਦੱਸਿਆ। ਪੱਤਰਕਾਰਾਂ ਵੱਲੋਂ ਜ਼ਿਆਦਾ ਜ਼ੋਰ ਪਾਉਣ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਅਕਾਲ ਪੁਰਖ ਤੇ ਭਰੋਸਾ ਹੈ ਕਿ ਜਲਦ ਹੀ ਸਭ ਕੁਝ ਠੀਕ ਹੋ ਜਾਵੇਗਾ।
ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਹਰ ਸਿਮਰਤ ਕਿਲ ਬਿਖ ਸਭ ਨਾਸੇ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ। ਗੁਰ
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਦੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ। ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਦੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?